ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਲੈ ਕੇ ਆਏ ਹਾਂ ਜੀ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ। ਤੇ ਬਾਕੀ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਲਗਾਉਣਾ ਚਾਹੁੰਦੇ ਹੋ ਤਾਂ ਆਪਣਾ WhatsApp number screen ਤੇ ਦਿੱਤਾ ਹੋਇਆ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜਿਆ ਕਰੋ ਜੀ, ਐਡਰੈਸ ਵਗੈਰਾ ਨਾਲ, ਤੇ ਰੇਟ ਵੀ ਬਿਲਕੁਲ ਜਾਇਜ਼ ਭੇਜਿਆ ਕਰੋ ਤਾਂ ਜੋ ਤੁਹਾਡੀ ਚੀਜ਼ ਜਲਦੀ ਸੇਲ ਹੋ ਸਕੇ। ਬਾਕੀ ਦੋ ਤਿੰਨ ਟਰੈਕਟਰ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਸੇਲ ਵਾਸਤੇ ਹੈਗੇ ਜੀ। ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਟਰੈਕਟਰ ਹੈਗਾ ਜੀ ਫੋਰਡ ਛੱਤੀ ਸੌ, ਇਹ ਹੈਗਾ ਜੀ ਉੱਨੀ ਸੌ ਤਿਰਾਸੀ ਮਾਡਲ, ਤਿਰਾਸੀ ਮਾਡਲ ਟਰੈਕਟਰ ਸਾਰਾ ਓਰੀਜਨਲ ਆ, ਇੰਜਨ ਗੇਅਰ ਦਾ ਓਕੇ ਹੈ ਜੀ। ਤੇ ਟਾਇਰਾਂ ਦੀ ਗੱਲ ਕਰੀਏ, ਮਗਰਲੇ ਟਾਇਰ ਹੈਗੇ ਜੀ ਪੱਕੇ, ਅਪੋਲੋ ਕੰਪਨੀ ਦੇ ਟਾਇਰ ਆ, ਨੱਬੇ ਪਰਸੈਂਟ ਨਵੇਂ ਹੀ ਮੰਨ ਸਕਦੇ ਹੋ ਤੁਸੀਂ। ਤੇ ਬਾਕੀ ਜਿਹੜੇ ਹੈਗੇ ਫਰੰਟ ਟਾਇਰ ਉਹ ਪਏ ਜੀ ਅੱਧੇ, ਪੰਜਾਹ ਸੱਠ ਪਰਸੈਂਟ ਟਾਇਰ ਪਏ ਆ। ਬਾਕੀ ਰੇਟ ਵੀਰਾਂ ਦਾ ਹੈਗਾ ਜੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਚਲਾ ਕੇ ਵਾਹ ਕੇ ਖਰੀਦ ਸਕਦੇ ਹੋ। ਪੰਜਾਬ ਨੰਬਰ ਟਰੈਕਟਰ ਹੈ, ਕੋਟਕਪੂਰੇ ਏਰੀਏ ਦੇ ਵਿੱਚ ਖੜਾ। ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਸ਼ੋਅ ਹੋ ਰਿਹਾ, ਨੋਟ ਕਰ ਸਕਦੇ ਹੋ ਜੀ, ਨੜਿਨਵੇਂ ਇੱਕ ਅਠਤਾਲੀ ਚੁਤਾਲੀ ਅੱਠ ਸੌ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਆਪਣਾ ਅੱਗੇ ਆ ਗਿਆ ਜੀ swaraj ਅੱਠ ਸੌ ਪਚਵੰਜਾ, ਚੌਦਾਂ ਮਾਡਲ ਟਰੈਕਟਰ ਹੈ ਜੀ, ਕਿਰਲੋਸਕਰ ਇੰਜਨ ਦੇ ਵਿੱਚ। ਤੇ ਬਾਕੀ ਟਰੈਕਟਰ ਬਹੁਤ ਸੋਹਣਾ ਓਰੀਜਨਲ ਆ, ਵਾਹੀ ਤੇ ਚੱਲਿਆ ਸਿਰਫ ਟਰੈਕਟਰ ਆ ਜੀ, ਕੋਈ ਟਰਾਲੇ ਵਗੈਰਾ ਤੇ ਨਹੀਂ ਟਰੈਕਟਰ ਚੱਲਿਆ ਹੋਇਆ। ਟਾਇਰ ਹੈਗੇ ਜੀ ਸੱਠ ਪਰਸੈਂਟ। ਬਾਕੀ ਇਹ ਹਰਿਆਣਾ ਨੰਬਰ ਟਰੈਕਟਰ ਆ, ਕਿਰਲੋਸਕਰ ਦੇ ਇੰਜਨ 'ਚ ਆ, ਫਸਟ ਪਾਰਟੀ ਦੇ ਨਾਮ ਟਰੈਕਟਰ ਆ। ਐਨ ਓ ਸੀ ਮਿਲ ਜੂ, ਜਿਹੜੇ ਵੀਰ ਨੇ ਐਨ ਓ ਸੀ ਲੈਣੀ ਹੋਈ ਐਨ ਓ ਸੀ ਮਿਲ ਜੂਗੀ। ਰੇਟ ਹੈਗਾ ਜੀ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ। ਬਾਕੀ ਫਾਈਬਰ ਹੁੱਡ ਵਗੈਰਾ ਸਿਸਟਮ ਵਗੈਰਾ ਲੱਗਿਆ ਟਰੈਕਟਰ ਦੇ ਵਿੱਚ, ਕੋਈ ਕਮੀ ਪੇਸ਼ੀ ਨਹੀਂ, ਇੰਜਨ ਗੇਅਰ ਦਾ ਵਾਹ ਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਦਾ ਮੋਬਾਈਲ ਸਕਰੀਨ ਨੰਬਰ ਤੇ ਚੱਲ ਰਿਹਾ ਜੀ, ਨੋਟ ਕਰ ਲਓ, ਚੁਰਾਨਵੇਂ ਸੱਤ ਤਿਰਾਸੀ ਚੌਦਾਂ ਸੱਤ ਅਠਾਸੀ। ਬਾਕੀ ਟਰੈਕਟਰ ਬਾਰੇ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ ਮਾਲਕ ਵੀਰਾਂ ਨਾਲ ਫੋਨ ਨੰਬਰ ਤੇ ਲੈ ਸਕਦੇ ਹੋ। ਰੇਟ ਦੇ ਵਿੱਚੋਂ ਮੌਕੇ ਤੇ ਮਾਣ ਤਾਨ ਹੋ ਜੂ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਜਾਊ। ਬਾਕੀ ਰੰਗ ਪੇਂਟ ਦਾ ਟਰੈਕਟਰ ਸਾਰਾ ਓਰੀਜਨਲ ਟਰੈਕਟਰ, ਚੰਗਾ ਟਰੈਕਟਰ ਆ। ਅੱਠ ਸੌ ਪਚਵੰਜਾ ਵਾਲੇ ਵੀਰ ਜਿਹੜਾ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ। ਬਾਕੀ ਅੱਗੇ ਆ ਗਿਆ ਜੀ ਟਰੈਕਟਰ ਸੋਨਾਲੀਕਾ, ਸੋਨਾਲੀਕਾ ਸੱਤ ਸੌ ਪੰਜਾਹ ਡੀ I ਸੱਤ ਸੌ ਪੰਜਾਹ ਜਿਹੜਾ ਟਰੈਕਟਰ ਇੰਟਰਨੈਸ਼ਨਲ। ਤੇ ਬਾਕੀ ਇਹ ਵੀ ਟਰੈਕਟਰ ਦੋ ਹਜ਼ਾਰ ਛੇ ਮਾਡਲ ਆ ਜੀ, ਪੰਜਾਬ ਨੰਬਰ ਆ ਜੀ। ਤੇ ਸਾਰੇ ਦਾ ਸਾਰਾ ਟਰੈਕਟਰ A to Z original ਪਿਆ ਹੋਇਆ, ਟਾਇਰ ਹੈਗੇ ਜੀ ਪੈਂਹਠ ਪਰਸੈਂਟ। ਬਾਕੀ ਇਹ ਖੜਾ ਜੀ ਪੰਜਾਬ ਦੇ ਵਿੱਚ ਜ਼ਿਲ੍ਹੇ ਬਰਨਾਲੇ ਦੇ ਵਿੱਚ ਖੜਾ ਹੋਇਆ। ਰੇਟ ਹੈਗਾ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਬਾਕੀ ਟਾਇਰਾਂ ਦੀ, ਰੰਗ ਪੇਂਟ ਦੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਟਰੈਕਟਰ ਦੀ, ਪੂਰਾ ਓਕੇ ਆ, ਸਾਫ਼ ਆ। ਤੇ ਮਾਲਕ ਵੀਰਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ, ਨੋਟ ਕਰ ਸਕਦੇ ਹੋ, ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਿਰਾਸੀ। ਇਸ ਨੰਬਰ ਤੇ ਸੰਪਰਕ ਕਰਕੇ ਇਹ ਸੋਨਾਲੀਕਾ ਜਿਹੜਾ ਡੀ I ਸੱਤ ਸੌ ਪੰਜਾਹ ਦੋ ਹਜ਼ਾਰ ਛੇ ਮਾਡਲ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਪੰਜਾਬ ਨੰਬਰ ਦੇ ਵਿੱਚ ਟਰੈਕਟਰ ਆ, ਰੰਗ ਪੇਂਟ ਬਹੁਤ ਚੰਗਾ ਪਿਆ, ਮੂੰਹ ਮੱਥੇ ਦਾ ਬਹੁਤ ਸੋਹਣਾ ਟਰੈਕਟਰ ਆ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।